ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਆਖਿਰਕਾਰ ਕਿੰਨਾ ਬਦਲਾਅ ਆਇਆ, ਤੇ ਅੱਜ ਤੁਹਾਨੂੰ ਅਸੀਂ ਇਸ ਦੀ ਪੂਰੀ ਜਾਣਕਾਰੀ ਦਵਾਂਗੇ, ਤੇ ਇਸ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਜੇਕਰ ਤੁਸੀਂ ਅੱਜ ਆਪਣੀ ਗੱਡੀ ਦੀ ਟੈਂਕੀ ਫੁੱਲ ਕਰਵਾਉਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਜ਼ਰੂਰ ਹੈ। ਸਰਕਾਰੀ ਤੇਲ ਕੰਪਨੀਆਂ ਨੇ ਸ਼ੁੱਕਰਵਾਰ ਚੌਵੀ ਅਕਤੂਬਰ ਦੇ ਲਈ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਜਾਰੀ ਕੀਤੀਆਂ ਹਨ। ਜੀ ਹਾਂ, ਰਾਹਤ ਭਰੀ ਗੱਲ ਇਹ ਹੈ ਕਿ ਅੱਜ ਦੇਸ਼ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੋਇਆ। ਮਹਾਨਗਰਾਂ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ: ਦਿੱਲੀ ਵਿੱਚ ਪੈਟਰੋਲ ਦੀ ਕੀਮਤ ਚੁਰਾਨਵੇਂ ਦਸ਼ਮਲਵ ਸੱਤਰ ਪ੍ਰਤੀ ਲੀਟਰ ਤੇ ਡੀਜ਼ਲ ਦੀ ਕੀਮਤ ਸਤਾਸੀ ਸਤਾਸੀ ਦਸ਼ਮਲਵ ਸਤਾਹਠ ਪ੍ਰਤੀ ਲੀਟਰ ਹੈ। ਮੁੰਬਈ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਤਿੰਨ ਦਸ਼ਮਲਵ ਪੰਜਾਹ ਤੇ ਡੀਜ਼ਲ ਦੀ ਕੀਮਤ ਨੱਬੇ ਦਸ਼ਮਲਵ ਸਿਫਰ ਤਿੰਨ ਪ੍ਰਤੀ ਲੀਟਰ ਹੈ। ਕੋਲਕਾਤਾ ਵਿੱਚ ਪੈਟਰੋਲ ਇੱਕ ਸੌ ਪੰਜ ਦਸ਼ਮਲਵ ਇਕਤਾਲੀ ਅਤੇ ਡੀਜ਼ਲ ਇਕਾਨਵੇਂ ਦਸ਼ਮਲਵ ਸਿਫਰ ਦੋ ਪ੍ਰਤੀ ਲੀਟਰ ਵਿਕ ਰਿਹਾ ਹੈ। ਚੇਨਈ ਦੇ ਵਿੱਚ ਪੈਟਰੋਲ ਸੌ ਦਸ਼ਮਲਵ ਅੱਸੀ ਅਤੇ ਡੀਜ਼ਲ ਬਾਨਵੇਂ ਦਸ਼ਮਲਵ ਉਣੰਜਾ ਪ੍ਰਤੀ ਲੀਟਰ ਵਿਕ ਰਿਹਾ ਹੈ। ਤਾਂ ਆਪਣੇ ਸ਼ਹਿਰ ਦੇ ਵਿੱਚ ਪੈਟਰੋਲ ਡੀਜ਼ਲ ਦੇ ਰੇਟ ਜਾਣਨ ਦੇ ਲਈ ਤੁਸੀਂ ਕੁਝ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, ਜਿਵੇਂ ਕਿ Bharat Petroleum Corporation Limited B P C L ਦੀ website H T T P S W W W dot Bharat petroleum dot in, ਦੂਜੀ Indian Oil Corporation I O I O C the website, ਤੀਜਾ Hindustan Petroleum Corporation Limited H P C L ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪਣੇ ਸ਼ਹਿਰ ਦੇ ਜਿਹੜੇ ਕਰੰਟ ਰੇਟ ਆਸਾਨੀ ਦੇ ਨਾਲ ਚੈੱਕ ਕਰ ਸਕਦੇ ਹੋ।